himachal pradesh ਦੇ ਮੁੱਖ ਮੰਤਰੀ ਵੀਰਭੱਦਰ ਸਿੰਘ ਆਪਣੇ ਖਿਲਾਫ ਭ੍ਰਿਸ਼ਟਾਚਾਰ ਅਤੇ ਧੋਖਾਧੜੀ ਦੇ ਮਾਮਲਿਆਂ ਦਾ lok sabha ਚੋਣਾਂ ਤੇ ਕੀ ਅਸਰ ਪੈ ਸਕਦਾ ਹੈ, ਤਾਂ ਜਵਾਬ ਦੇਣ ਦੀ ਬਜਾਏ ਵੀਰਭੱਦਰ ਸਿੰਘ ਗੁੱਸੇ ਦੇ ਵਿੱਚ ਆ ਗਏ।
नहीं, देखिए, बीजेपी तो लगा रही है ना आरोप।
ਪਹਿਲਾਂ ਚਾਰੇ ਸੀਟਾਂ ਜਿੱਤਣ ਦਾ ਦਾਅਵਾ ਵੀਰਭੱਦਰ ਸਿੰਘ ਵੱਲੋਂ ਕੀਤਾ ਜਾ ਰਿਹਾ ਸੀ, ਪਰ ਅੱਜ ਜਦੋਂ ਉਹਨਾਂ ਦੇ ਖਿਲਾਫ ਚੱਲ ਰਹੇ ਭ੍ਰਿਸ਼ਟਾਚਾਰ ਤੇ ਧੋਖਾਧੜੀ ਦੇ ਮਾਮਲਿਆਂ ਦਾ lok sabha ਚੋਣਾਂ ਤੇ ਅਸਰ ਜਾਣਨ ਦੀ ਕੋਸ਼ਿਸ਼ ਕੀਤੀ ਗਈ, ਇਹ ਸਵਾਲ ਉਹਨਾਂ ਤੋਂ ਪੁੱਛਿਆ ਤਾਂ ਵੀਰਭੱਦਰ ਸਿੰਘ ਗੁੱਸੇ ਦੇ ਵਿੱਚ ਆ ਗਏ। ਹੋਰ ਗੱਲਬਾਤ ਲਈ ਜੁੜਦੇ ਹਾਂ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਦੇ ਨਾਲ।
Can you
ਨਪਿੰਦਰ, ਕਿਸ ਤਰ੍ਹਾਂ ਗੁੱਸਾ ਜ਼ਾਹਿਰ ਕੀਤਾ ਵੀਰਭੱਦਰ ਸਿੰਘ ਨੇ?
नहीं, देखिए, बीजेपी तो लगा रही है ना।
ਨਵਦੀਪ, ਮੁੱਖ ਮੰਤਰੀ ਵੀਰਭੱਦਰ ਸਿੰਘ ਅਚਾਨਕ ਨਹੀਂ ਹੋਏ। ਜਦੋਂ ਆ ਰਹੇ ਸੀਗੇ, ਉਹਨਾਂ ਨੇ ਸਾਨੂੰ ਦੇਖਿਆ ਕਿ ਜਦੋਂ ਉਹਨਾਂ ਦੇ ਸਹਾਇਕ ਨੇ ਦੱਸਿਆ ਕਿ ABP news ਤੋਂ ਆਏ ਹੋਏ ਨੇ ਤੇ ਰਿਪੋਰਟਰ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਤਾਂ ਉਸੇ ਵਕਤ ਜਿਹੜਾ ਵੀਰਭੱਦਰ ਨੇ ਆਪਣੇ ਅਸਿਸਟੈਂਟ ਨੂੰ ਕਿਹਾ ਸੀ ਕਿ ABP ਤਾਂ ਜਿਹੜਾ ਸਾਡੇ ਪੂਰਾ ਖਿਲਾਫ ਚੱਲ ਰਿਹਾ ਕਾਂਗਰਸ ਦੇ, ਔਰ ABP ਵਾਲਿਆਂ ਨੇ ਤਾਂ ਸਾਡੇ ਖਿਲਾਫ ਕਰਨਾ। ਉਹਨਾਂ ਦੀ ਪਤਾ ਨਹੀਂ ਉਸ ਵਕਤ ਕੀ ਸੋਚ ਬਣੀ ਹੋਈ ਸੀ ਵੀਰਭੱਦਰ ਸਿੰਘ ਦੀ। ਔਰ ਜਦੋਂ ਹੀ ਅਸੀਂ ਸ਼ੁਰੂ ਕੀਤੀ ਹੈ ਇੰਟਰਵਿਊ ਉਹਨਾਂ ਨਾਲ ਕਰਨੀ, ਤਾਂ ਹਾਲੇ ਸੈਕਿੰਡ ਸਵਾਲ ਤੇ ਅਸੀਂ ਪਹੁੰਚੇ ਸੀ ਤੇ ਸੈਕਿੰਡ ਸਵਾਲ ਤੇ ਹੀ ਜਿਹੜੇ ਉਹ ਭੜਕ ਉੱਠੇ, ਤੇ ਕਿਉਂਕਿ ਉਹਨਾਂ ਦੇ ਲਗਾਤਾਰ ਜਿਹੜੇ ਭ੍ਰਿਸ਼ਟਾਚਾਰ ਦੇ ਆਰੋਪ ਲੱਗੇ ਨੇ, ਧੋਖਾਧੜੀ ਦੇ ਆਰੋਪ ਲੱਗੇ ਨੇ, ਬੀਜੇਪੀ ਵੱਲੋਂ ਲਾਏ ਗਏ ਨੇ। ਸਿਰਫ ਅਸੀਂ ਉਹਨਾਂ ਨੂੰ ਇਹੀ ਸਵਾਲ ਕੀਤਾ ਸੀ ਕਿ ਜੋ ਤੁਹਾਡੇ ਤੇ ਬੀਜੇਪੀ ਨੇ ਧੋਖਾਧੜੀ ਔਰ ਜਿਹੜੇ ਭ੍ਰਿਸ਼ਟਾਚਾਰ ਦੇ ਜਿਹੜੇ ਆਰੋਪ ਲਾਏ ਨੇ, ਤੁਹਾਡਾ ਕਿਤੇ ਨਾ ਕਿਤੇ ਤੁਹਾਨੂੰ ਦਿੱਕਤ ਹੋ ਸਕਦੀ ਹੈ ਚੁਣਾਵ ਦੇ ਵਿੱਚ। ਉਹਨਾਂ ਦੇ ਜਵਾਬ ਦੇਣ ਦੀ ਬਜਾਏ ਜਿਹੜੇ ਮੁੱਖ ਮੰਤਰੀ ਵੀਰਭੱਦਰ ਨੇ ਉਹ ਅਚਾਨਕ ਭੜਕ ਗਏ ਔਰ ਉਹਨਾਂ ਨੇ ਕੈਮਰਾ ਜਿਹੜਾ ਮਾਈਕ ਨੂੰ ਹੱਥ ਨਾਲ ਪਾਸੇ ਕੀਤਾ ਔਰ ਕਿਹਾ ਕਿ ਇੰਟਰਵਿਊ ਬੰਦ ਕਰੋ, ਮੈਂ ਕੁਝ ਨਹੀਂ ਬੋਲਣਾ ਚਾਹੁੰਦਾ।
ਉਸ ਤੋਂ ਬਾਅਦ ਕੋਈ ਵੀ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ ਵੀਰਭੱਦਰ ਸਿੰਘ ਨੇ।
ਨਵਦੀਪ, ਬਿਲਕੁਲ ਉਸ ਵਕਤ ਕੋਈ ਜਵਾਬ ਨਹੀਂ ਦਿੱਤਾ। ਅਚਾਨਕ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਵੀਰਭੱਦਰ ਸਿੰਘ ਇੰਨੇ ਕੁ ਘਬਰਾਏ ਕਿ ਉਹਨਾਂ ਨੂੰ ਕੋਈ ਸਮਝ ਨਹੀਂ ਆਇਆ ਕਿ ਉਹ ਕੀ ਜਵਾਬ ਦੇਣਾ ਚਾਹੀਦਾ ਉਹਨਾਂ ਨੂੰ। ਸ਼ਾਇਦ ਸਾਡੇ ਸਵਾਲ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹ ਇੱਕ ਵਾਰੀ ਤਾਂ ਵੀਰਭੱਦਰ ਸਿੰਘ ਉੱਥੋਂ ਚਲੇ ਗਏ, ਪਰ ਹਲੇ ਮੇਰੇ ਖਿਆਲ 'ਚ ਉਹ ਜਿਹੜਾ ਹੈਗਾ ਹੈਲੀਪੈਡ ਤੋਂ ਥੋੜੀ ਜ਼ਿਆਦਾ ਦੂਰ ਵੀ ਨਹੀਂ ਗਏ ਸੀ, ਤਾਂ ਅਚਾਨਕ ਉਹਨਾਂ ਦੇ ਦਿਮਾਗ ਨੇ ਕੰਮ ਕੀਤਾ ਹੋਏਗਾ ਕਿ ਮੇਰਾ ਇੰਟਰਵਿਊ ਜਿਹੜਾ ਨੈਗੇਟਿਵ ਹੋ ਗਿਆ। ਤਾਂ ਉਹਨਾਂ ਨੇ ਤੁਰੰਤ ਆਪਣੇ ਜਿਹੜੇ ਸਹਾਇਕ ਜਿਹੜੀਆਂ ਦੋ ਗੱਡੀਆਂ ਉਹਨਾਂ ਨੇ ਵਾਪਸ ਭੇਜੀਆਂ, ਜਿਨ੍ਹਾਂ ਨੇ ਸਾਨੂੰ ਰਸਤੇ ਦੇ ਵਿੱਚ ਰੋਕਿਆ ਔਰ ਕਿਹਾ ਕਿ ਮੁੱਖ ਮੰਤਰੀ ਵੀਰਭੱਦਰ ਦੁਬਾਰਾ ਇੰਟਰਵਿਊ ਦੇਣਗੇ। ਜਦੋਂ ਅਸੀਂ ਕਿਹਾ ਕਿ ਅਸੀਂ ਸੋਚਾਂਗੇ ਅਸੀਂ ਇੰਟਰਵਿਊ ਕਰਨਾ ਚਾਹੁੰਦੇ ਹਾਂ ਦੁਬਾਰਾ ਜਾਂ ਨਹੀਂ ਚਾਹੁੰਦੇ, ਤਾਂ ਉਹਨਾਂ ਨੇ ਫਿਰ ਤੋਂ ਸਾਨੂੰ ਕੰਪੈਲ ਕੀਤਾ ਕਿ ਮੁੱਖ ਮੰਤਰੀ ਜੀ ਨੇ ਜ਼ਰੂਰ ਕਿਹਾ, ਉਹਨਾਂ ਦੇ ਦਰਬਾਰ ਦੇ ਵਿੱਚ ਸਾਨੂੰ ਲਿਆਉਣ ਦੇ ਲਈ ਤੁਹਾਨੂੰ ਹੁਕਮ ਆਇਆ, ਕਿਉਂਕਿ ਉਹ ਰਾਜਾ ਰਹੇ ਨੇ ਇੱਥੋਂ ਦੇ, ਤਾਂ ਕਿਹਾ ਕਿ ਰਾਜਾ ਜੀ ਨੇ ਤੁਹਾਨੂੰ ਦਰਬਾਰ 'ਚ ਬੁਲਾਇਆ, ਅਸੀਂ ਤੁਹਾਨੂੰ ਲੈ ਕੇ ਜਾਣਾ। ਇੱਕ ਉਹਨਾਂ ਨੇ ਸਾਨੂੰ ਲਗਾਤਾਰ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਗੱਡੀ ਸਾਡੀ ਗੱਡੀ ਦੇ ਅੱਗੇ ਲਾਈ ਗਈ, ਇੱਕ ਸਾਡੇ ਪਿੱਛੇ ਲਾਈ ਗਈ। ਤਾਂ ਜਦੋਂ ਅਸੀਂ ਜਿਹੜਾ ਰਸਤੇ ਵਿੱਚ ਰੋਕ ਕੇ ਅਸੀਂ ਉਹਨੂੰ ਕਿਹਾ ਕਿ ਅਸੀਂ ਅਗਰ ਤੁਸੀਂ ਸਾਨੂੰ ਅਗਵਾ ਕਰਕੇ ਲਿਜਾਣਾ ਚਾਹੁੰਦੇ ਹੋ ਤਾਂ ਅਸੀਂ ਇਸ ਤਰ੍ਹਾਂ ਤੁਹਾਡੇ ਜਿਹੜਾ ਸੀਐਮ ਦੀ ਜਾਂ ਤੁਹਾਡੇ ਰਾਜੇ ਦੀ ਇੰਟਰਵਿਊ ਕਦੇ ਨਹੀਂ ਕਰਾਂਗੇ, ਜਿਸ ਤਰ੍ਹਾਂ ਤੁਹਾਡਾ ਬਿਹੇਵੀਅਰ ਹੈ। ਅਸੀਂ ਉਸ ਨੂੰ ਜਿਹੜਾ ਸਾਡੇ ਕੈਮਰਾਮੈਨ ਨੇ ਜਦੋਂ ਕੈਮਰਾ ਰੋਲ ਕਰਨਾ ਸ਼ੁਰੂ ਕੀਤਾ, ਉਹਨਾਂ ਦੀਆਂ ਗੱਡੀਆਂ ਦੀ ਜਿਹੜੀ ਵੀਡੀਓਗ੍ਰਾਫੀ ਸ਼ੁਰੂ ਕੀਤੀ, ਤਾਂ ਉਹਨਾਂ ਨੇ ਗੱਡੀਆਂ ਇੱਕਦਮ ਉੱਥੋਂ ਦੌੜਾਈਆਂ। ਪਰ ਜਿੱਦਾਂ ਹੀ ਅਸੀਂ ਹੋਟਲ ਦੇ ਕਮਰੇ ਵਿੱਚ ਪਹੁੰਚੇ ਤਾਂ ਸਾਨੂੰ ਜਿਹੜਾ ਹੈਗਾ ਹੋਟਲ ਦੇ ਵਿੱਚ ਰਿਸੈਪਸ਼ਨ ਵਾਲੇ ਨੇ ਉਹ ਤੁਰੰਤ ਜਿਹੜਾ ਕਿਹਾ ਕਿ ਤੁਹਾਨੂੰ ਇੱਥੋਂ ਦੇ ਚੀਫ ਪਾਰਲੀਮੈਂਟ ਸੈਕਟਰੀ, ਇੱਥੋਂ ਦੇ ਰਾਜ ਮੰਤਰੀ ਨੰਦ ਲਾਲ ਨੇ ਜਿਹੜੇ ਉਹ ਮਿਲਣ ਆਏ ਨੇ, ਉਹ ਤੁਹਾਨੂੰ ਮਿਲਣਾ ਚਾਹੁੰਦੇ ਨੇ।
ਸਾਡੇ ਉੱਤੇ ਨੰਦ ਲਾਲ ਨਾਲ ਜਿਹੜੀ ਮੀਟਿੰਗ ਹੋਈ ਹੈ, ਜਿਹੜੀ ਚੀਫ ਪਾਰਲੀਮੈਂਟ ਸੈਕਟਰੀ ਨੇ ਕਿਹਾ, ਉਹਨਾਂ ਨੇ ਵੀ ਇਹੀ ਕਿਹਾ ਕਿ ਰਾਜਾ ਸਾਹਿਬ ਤੁਹਾਨੂੰ ਦੁਬਾਰਾ ਇੰਟਰਵਿਊ ਦੇਣਾ ਚਾਹੁੰਦੇ ਆ, ਪਰ ਅਸੀਂ ਉਹਨਾਂ ਨੂੰ ਇਨਕਾਰ ਕਰ ਦਿੱਤਾ ਕਿ ਅਸੀਂ ਤੁਹਾਡੇ ਅਕੋਰਡਿੰਗ ਜਾਂ ਤੁਹਾਡੇ ਹੁਕਮਾਂ ਤੇ ਕੋਈ ਇੰਟਰਵਿਊ ਨਹੀਂ ਕਰਾਂਗੇ। ਅਸੀਂ ਸਾਡਾ ਚੈਨਲ ਡਿਸਾਈਡ ਕਰੇਗਾ ਜਾਂ ਅਸੀਂ ਡਿਸਾਈਡ ਕਰਾਂਗੇ ਕਿ ਅਸੀਂ ਕੀ ਇੰਟਰਵਿਊ ਕਰਨਾ, ਕੀ ਤੁਹਾਨੂੰ ਸਵਾਲ ਕਰਨਾ। ਤਾਂ ਉਹਨਾਂ ਦਾ ਰਵੱਈਆ ਸੀ ਕਿ ਅਸੀਂ ਤੁਹਾਨੂੰ ਸਵਾਲ ਦੱਸਾਂਗੇ, ਤੁਸੀਂ ਇੰਟਰਵਿਊ ਕਰਨਾ। ਤਾਂ ਅਸੀਂ ਸਾਫ਼ ਉਹਨਾਂ ਨੂੰ ਇਨਕਾਰ ਕੀਤਾ ਔਰ ਕਰੀਬ 1.5-2 ਘੰਟੇ ਤੱਕ ਜਿਹੜਾ ਹੈਗਾ ਰਾਜ ਮੰਤਰੀ ਸਾਡੇ ਹੋਟਲ ਦੀ ਰਿਸੈਪਸ਼ਨ ਤੇ ਬੈਠੇ ਰਹੇ। ਸਾਨੂੰ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ, ਕਾਫੀ ਬੰਦੇ ਲਿਆ ਕੇ ਜਿਹੜਾ ਉਹਨਾਂ ਨੇ ਆਪਣੇ ਸਪੋਰਟਰ ਲਿਆ ਕੇ ਦੋਨੇ ਤਰੀਕਿਆਂ ਨਾਲ ਸਾਨੂੰ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਵੀਰਭੱਦਰ ਸਿੰਘ ਦਾ ਦੁਬਾਰਾ ਇੰਟਰਵਿਊ ਕਰੋ। ਪਰ ਅਸੀਂ ਅਖੀਰ ਉਹਨਾਂ ਨੂੰ ਸਾਡੇ ਸੀਨੀਅਰਸ ਨਾਲ ਗੱਲਬਾਤ ਤੋਂ ਬਾਅਦ ਜਦੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਦੁਬਾਰਾ ਇੰਟਰਵਿਊ ਕਰਨ ਲਈ ਤਿਆਰ ਹਾਂ, ਤਾਂ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਨਾਲ ਹੀ ਚੱਲੋ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਬਾਅਦ ਚ ਆਉਂਦੇ ਹਾਂ, ਤੁਹਾਡਾ ਇੰਟਰਵਿਊ ਕਰਦੇ ਹਾਂ, ਤਾਂ ਉਹਨਾਂ ਕਿਹਾ ਨਹੀਂ, ਅਸੀਂ ਨਾਲ ਲੈ ਕੇ ਹੀ ਜਾਵਾਂਗੇ। ਪਰ ਸਾਡੇ ਵਾਰ-ਵਾਰ ਕਹਿਣ ਤੇ ਉਹਨਾਂ ਨੇ ਜਿਹੜਾ ਚੀਫ ਪਾਰਲੀਮੈਂਟਰੀ ਸੈਕਟਰੀ ਉਹ ਖੁਦ ਚਲੇ ਗਏ, ਪਰ ਇੱਕ ਚੇਅਰਮੈਨ ਨੇ ਉੱਥੋਂ ਦੇ, ਉਹ ਚੇਅਰਮੈਨ ਨੂੰ ਸਾਡੇ ਤੇ ਉਹਨਾਂ ਨੇ ਡਿਊਟੀ ਲਾ ਦਿੱਤੀ ਕਿ ਚੇਅਰਮੈਨ ਸਾਨੂੰ ਲੈ ਕੇ ਹੀ ਜਾਏਗਾ। ਚੇਅਰਮੈਨ ਵੀ ਘੱਟੋ ਘੱਟ 1.5 ਘੰਟਾ ਤੱਕ ਬੈਠਾ ਰਿਹਾ, ਕਿਉਂਕਿ ਅਸੀਂ ਉਸ ਵਕਤ ਜਿਹੜੀ ਪਹਿਲਾਂ ਦੀ ਉਹਨਾਂ ਦਾ ਇੰਟਰਵਿਊ ਕੀਤਾ ਸੀ ਉਹ ਅਸੀਂ ਭੇਜਣਾ ਚਾਹੁੰਦੇ ਸੀ, ਅਸੀਂ ਉਹਦਾ ਟਾਈਮ ਜਿਹੜਾ ਬਚਾਉਣਾ ਚਾਹੁੰਦੇ ਸੀ ਕਿੱਦਾਂ ਨਾ ਕਿੱਦਾਂ। ਅਸੀਂ 2-2.5 ਘੰਟੇ ਜਿਹੜੇ ਆ ਇਸ ਤਰ੍ਹਾਂ ਬਤੀਤ ਕਰ ਦਿੱਤੇ, ਲੰਘਾ ਦਿੱਤੇ। ਔਰ ਸਾਡੀ ਜਿਹੜੀ ਹੈ ਵੀਡੀਓ ਫਾਈਲ ਸੀ ਸਾਡੀ ਜਿਹੜੀ, ਉਹ ਅਸੀਂ ਕਿਉਂਕਿ ਇੱਥੇ ਇੰਟਰਨੈਟ ਵਗੈਰਾ ਕੋਈ ਸੁਵਿਧਾ ਨਹੀਂ ਸੀ, ਉਸ ਨੂੰ ਭੇਜਣ ਦੀ ਕੋਸ਼ਿਸ਼ ਕਰ ਰਹੇ ਸੀ। ਜਿੱਦਾਂ ਹੀ ਸਾਡੀ ਜਿਹੜੀ ਹੈ ਇੰਟਰਵਿਊ ਦੀ ਫਾਈਲ ਹੈ ਜਿਹੜੀ ਪਹੁੰਚੀ ਹੈ, ਤਾਂ ਤੁਰੰਤ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਚਲੋ ਤੁਸੀਂ ਨਿਕਲੋ, ਅਸੀਂ ਤੁਹਾਡੇ ਪਿੱਛੇ ਆਉਂਦੇ ਹਾਂ। ਪਰ ਉਹ ਜਿੱਦਾਂ ਹੀ ਗਏ ਨੇ, ਅਸੀਂ ਵੀ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਦੁਬਾਰਾ ਤੋਂ ਜਿਹੜਾ ਉਹਨਾਂ ਦਾ ਸਾਡੇ ਤੇ ਫਿਰ ਤੋਂ ਪ੍ਰੈਸ਼ਰ ਬਣਨਾ ਸ਼ੁਰੂ ਹੋਇਆ ਕਿ ਤੁਸੀਂ ਆਓ ਇੰਟਰਵਿਊ ਕਰੋ। ਫਿਰ ਤੋਂ ਹੋਟਲ ਦੇ ਵਿੱਚ ਆਏ। ਹੁਣ ਉਹਨਾਂ ਦੀ ਸਾਡੇ ਸੀਨੀਅਰਸ ਨਾਲ ਗੱਲ ਹੋਈ ਸੀ ਕਿ ਦੁਬਾਰਾ ਇੰਟਰਵਿਊ ਹੁਣ ਵੀਰਭੱਦਰ ਸਿੰਘ ਇੱਕ ਵਾਰੀ ਫਿਰ ਤੋਂ ਸਾਨੂੰ ਇੰਟਰਵਿਊ ਦੇਣਗੇ। ਨਵਦੀਪ
ਜੀ, ਬਹੁਤ ਬਹੁਤ ਧੰਨਵਾਦ ਨਪਿੰਦਰ ਇਸ ਪੂਰੀ ਜਾਣਕਾਰੀ ਦੇ ਲਈ। ਪਹਿਲਾਂ ਗੁੱਸਾ ਦਿਖਾਇਆ, ਬਾਅਦ ਦੇ ਵਿੱਚ ਨਰਮ ਤੇਵਰ ਦਿਖਾਏ ਗਏ ਵੀਰਭੱਦਰ ਸਿੰਘ ਵੱਲੋਂ। himachal pradesh ਦੇ ਮੁੱਖ ਮੰਤਰੀ ਵੀਰਭੱਦਰ ਸਿੰਘ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਤੇ ਲੱਗੇ ਭ੍ਰਿਸ਼ਟਾਚਾਰ ਅਤੇ ਧੋਖਾਧੜੀ ਦੇ ਇਲਜ਼ਾਮਾਂ ਬਾਰੇ, ਤਾਂ ਉਹਨਾਂ ਨੂੰ ਗੁੱਸਾ ਆ ਗਿਆ।
कैसे तरीके आप लगे हैं, आरोप आप पर लगे हैं क्या? देखिए, बीजेपी तो लगा रही है ना। एबीवीपी पे लग रहे हैं।